ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel Chahal vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਪਲੀਜ਼ ਵਲੌਗ ਨੂੰ ਕਰਿਆ ਕਰੋ ਜੀ ਫੁੱਲ ਵਾਚ। ਟਾਈਮ ਹੈ ਮਾਰਨਿੰਗ ਦਾ। ਅੱਜ ਹੈਗਾ ਸ਼ੁੱਕਰਵਾਰ, ਆਪਾਂ ਨੂੰ ਛੁੱਟੀ ਆ, ਆਪਾਂ ਹੈਗੇ ਅੱਜ ਘਰੇ। ਤੇ ਮੈਂ ਕਿਹਾ ਚਲੋ ਆਪਾਂ ਵਲੌਗ ਦੀ ਸਟਾਰਟਿੰਗ ਕਰ ਦਈਏ। ਕੰਮ ਕਾਰ ਤਾਂ ਜਿਹੜੇ ਚੱਲੇ ਜਾਣੇ ਆ, 8:45 ਹੋ ਗਏ, ਜ਼ਿਆਦਾ ਸੁਬਾਹ ਦਾ ਟਾਈਮ ਨਹੀਂ ਹੈਗਾ ਗਾ। ਉੱਧਰੋਂ ਆਪਾਂ ਸਾਫ਼ ਸਫਾਈ ਕਰਨ ਤੋਂ ਬਾਅਦ ਮੈਂ ਚੱਕਿਆ ਸੀਗਾ ਝਾੜੂ ਤੇ ਇਹ ਡੱਡ ਭੈਣਾਂ ਬੈਠੀਆਂ ਗੀਆਂ। ਸਮਰੀਤ ਦੇ ਗਲ 'ਚ ਕੁੰਡੀ ਜਿਹੀ ਪਵਾ ਕੇ ਤੇ ਸੰਘ ਜਿਹਾ ਚੁਕਾ ਕੇ ਲਿਆਂਦਾ। ਲਓ ਜੀ, ਮੰਮੀ ਲੱਗਦੀ ਹੈ ਰੋਟੀ, ਫਿਰ ਆਪਣੇ ਖੇਤ ਮਸ਼ੀਨ ਲੱਗੀ ਹੋਈ ਹੈ। ਬਸ ਅੱਜ ਦਾ ਦਿਨ ਹੀ ਹੈਗਾ ਤੇ ਜਿਹੜੇ ਕੰਮ ਕਾਰ ਹੈਗੇ, ਚਲੋ ਦੋ ਚਾਰ ਦਿਨਾਂ ਦਾ ਜਿਹੜਾ ਹੁੰਦਾ ਕੰਮ ਕਾਰ ਅੱਜ ਨਿਬੜ ਜਾਣਗੇ ਤੇ ਮੈਂ ਵੀ ਝਾੜੂ ਚੱਕਾਂ। ਵੈਸੇ ਮੰਮੀ ਰੋਟੀ ਲੱਗਦੀ ਸੀਗੀ ਤੇ ਖੇਤ ਅੱਜ ਮਸ਼ੀਨ ਵਾਲਿਆਂ ਦੀ ਵੀ ਜਾਣੀ ਕਿ ਉੱਥੇ ਜਾਣੀ ਹੈਗੀ ਰੋਟੀ, ਕੰਮ ਤਾਂ ਥੋੜ੍ਹਾ ਜਿਹਾ ਜਲਦੀ ਵਾਲਾ ਹੀ ਆ। ਮੈਂ ਕਿਹਾ ਚਲੋ ਇਹ ਵੀ ਆਪਦਾ ਕੰਮ ਹੈ ਤੇ ਉੱਧਰ ਜੋ ਵੀ ਕੰਮ ਕਾਰ ਕਰਦੇ ਆ, ਆਪਦੇ ਕੰਮ ਕਾਰ ਹੀ ਹੁੰਦੇ ਆ। ਇਹ ਵੀ ਜ਼ਰੂਰੀ ਹੈ, ਉਹ ਵੀ ਜ਼ਰੂਰੀ ਹੈ, ਸਾਰੇ ਜ਼ਰੂਰੀ ਆ। ਚੱਲ ਵਿੱਚ ਵਿਚਾਲਾ ਕਰਕੇ ਹੋ ਜਾਣਗੇ, ਝਾੜੂ ਵੀ ਸਟਾਰਟ ਕਰ ਦਿੰਦੀ ਆ। ਜੇ ਉੱਧਰੋਂ ਆਵਾਜ਼ ਮਾਰ ਲਈ ਭਾਈ ਰੋਟੀ ਬੰਨ੍ਹ ਦੇ, ਆਪਾਂ ਆਪਦਾ ਕੰਮ ਵਿਚਾਲੇ ਛੱਡਿਆ ਤੇ ਆਪਾਂ ਉੱਧਰ ਚਲੇ ਜਾਵਾਂਗੇ। ਲਓ ਜੀ, ਹੁਣ ਆਪਾਂ ਫੋਨ ਲਾ ਦਈਏ ਚਾਰਜ ਤੇ। ਤੇ ਇੱਧਰ ਦੇਖੋ ਵਿਹੜਾ ਜਿਹੜਾ ਮੈਂ ਰਾਤ ਲੱਗੀ ਸੀ ਧੋਤਾ ਸੀਗਾ ਵਧੀਆ, ਚਲ ਇੱਕ ਵਾਰੀ ਰੇਂਜ ਚਲੀ ਗਈ। ਤੇ ਮਾਸੀ ਵੀ ਵਿਚਾਰੀ ਆਪਦਾ ਗੋਹਾ ਵਗੈਰਾ ਪੱਥ ਕੇ ਆਈ ਹੈ, ਸਿੱਟ ਦਿੰਦੀ ਹੈ, ਨਾਲੇ ਪੱਥ ਦਿੰਦੀ ਹੈ, ਚਾਰ ਪਾਥੀਆਂ ਜੁੜ ਜਾਣਗੀਆਂ। ਇਹਨਾਂ ਬਿਨਾਂ ਵੀ ਨਹੀਂ ਸਰਦਾ ਹੈਗਾ ਗਾ। ਤੇ ਕਿਉਂਕਿ ਕਦੇ ਨਾ ਕਦੇ ਤਾਂ ਚੁੱਲ੍ਹੇ ਤੇ ਕੰਮ ਕਰਨਾ ਹੀ ਪੈਂਦਾ, ਕਦੇ ਸਬਜ਼ੀ ਧਰੀ ਜਾਂਦੀ ਕੋਈ। ਚੱਲ ਵਿਚਾਰੀ ਇੰਨੇ ਨਾਲ ਆਪਦਾ ਕਹਿ ਸਕਦੇ ਹਾਂ ਆਪਦੇ ਵਧੀਆ ਬਾਲਣ ਇਕੱਠਾ ਹੋ ਜਾਊਗਾ। ਲੋੜ ਪੈਂਦੀ ਰਹਿੰਦੀ ਹੈ, ਜਦੋਂ ਗੈਸ ਮੁੱਕ ਜੇ ਤੇ ਫਿਰ ਉਦੋਂ ਫਿਰ ਦੇਸੀ ਜੁਗਾੜ ਹੀ ਆਪਾਂ ਨੂੰ ਇਹੀ ਵਰਤਣਾ ਪੈਂਦਾ ਹੈ। ਲਓ ਜੀ, ਟਾਈਮ ਹੋ ਗਿਆ 11:30 ਦਾ ਤੇ ਹੁਣ ਆਪਾਂ ਆਪਦੇ ਸਾਰੇ ਕੰਮ ਕਾਰ ਕਰਕੇ ਫ੍ਰੀ ਹੋਏ ਆ ਤੇ ਹੁਣ ਰੋਟੀ ਖਾਣ ਲੱਗੀ ਹਾਂ। ਬਾਕੀਆਂ ਤੇ ਖਾ ਲਈ ਸੀ, ਮੈਂ ਨਹੀਂ ਖਾਧੀ ਸੀ। ਜਦੋਂ ਤਾਂ ਸਕੂਲ ਹੁੰਦੇ ਉਦੋਂ ਤਾਂ ਐਵੇਂ ਹੁੰਦਾ ਵੀ ਚਲੋ ਇਸ ਵੇਲੇ ਰਿਸੈਸ ਹੁੰਦੀ ਆ ਨਾ, ਇਸ ਵੇਲੇ ਭੁੱਖ ਲੱਗਦੀ ਵੀ ਉਹਦੀ ਰੋਟੀ ਖਾਣੀ ਹੁੰਦੀ। ਅੱਜ ਘਰੇ ਸੀ ਤਾਂ ਐਵੇਂ ਸੀਗਾ ਵੀ ਚਲ ਆਹ ਵੀ ਨਿਬੇੜ ਲਈਏ, ਆਹ ਵੀ ਨਿਬੇੜ ਲਈਏ ਗਰਮੀ ਤੋਂ ਪਹਿਲਾਂ ਪਹਿਲਾਂ। ਹੁਣ ਸਾਰੇ ਕੰਮ ਨਿਬੇੜ ਕੇ ਕਹੀ ਗਏ ਸਾਰੇ ਰੋਟੀ ਖਾ ਲਾ, ਮੈਂ ਚੱਲ ਨਿਬੇੜ ਹੀ ਲੈਣ ਦੇ। ਹੁਣ ਆਪਾਂ ਫ੍ਰੀ ਹੋਏ ਸੀ, ਰੋਟੀ ਖਾਣ ਲੱਗੇ ਸੀ ਤੇ ਸਮਰੀਤ ਵਰਗੇ, ਜੈਸਮੀਨ ਵਰਗੇ ਉਹ ਬੈਠੇ ਗੇਟ ਦੇ ਵਿੱਚ, ਉੱਥੇ ਖੇਡੀ ਜਾਂਦੇ ਆ। ਤੇ ਇੱਕ ਅੱਜ ਲਾਈਟ ਹੈ ਨਾ, ਚਲੋ ਲਾਈਟ ਵਾਲਿਆਂ ਦੀ ਵੀ ਮਜਬੂਰੀ ਆ, ਕਣਕਾਂ ਵਗੈਰਾ ਦਾ ਕਰਕੇ ਬਹੁਤ ਜ਼ਿਆਦਾ ਬਹੁਤ ਥਾਵਾਂ 'ਤੇ ਨੁਕਸਾਨ ਹੋਈ ਜਾਂਦਾ, ਤਾਂ ਕਰਕੇ ਲਾਈਟ ਗਈ ਆ। ਪਰ ਆਪ ਨੂੰ ਐਂ ਲੱਗਦਾ ਹੁੰਦਾ ਗਾ, ਅੱਗੇ 11 ਵਜੇ ਭੱਜਦੀ ਸੀਗੀ ਤੇ ਅੱਜ 10 ਵਜੇ ਚਲੀ ਗਈ ਤੇ ਟੈਂਕੀ ਵੀ ਖਾਲੀ ਪਈ, ਰੋਜ਼ ਦਾ ਉਹੀ ਹਾਲ ਹੁੰਦਾ। ਤੇ ਅਜੇ ਬੱਚਿਆਂ ਨੇ ਨਹਾਉਣਾ ਕਰਨਾ ਤੇ ਐਵੇਂ ਜਿਹਾ ਲੱਗਦਾ ਹੁੰਦਾ ਸਾਰਾ ਦੁਪਹਿਰਾ ਕਿਵੇਂ ਕੱਟਾਂਗੇ। ਚਲੋ ਇਨਵੇਟਰ ਠੀਕ ਆ, ਪੱਖੇ ਚੱਲਦੇ ਆ ਤੇ ਪਰ ਫਿਰ ਵੀ ਲਾਈਟ ਬਿਨਾਂ ਜਿਹਾ ਔਖਾ ਲੱਗਦਾ। ਚਲੋ ਥੋੜ੍ਹੇ ਜਿਹੇ ਦਿਨਾਂ ਦੀ ਗੱਲ ਆ, ਉਹ ਬੈਠੀਆਂ ਆਰਾਮ ਨਾਲ, ਪਤਾ ਨਹੀਂ ਕਿਉਂ ਨਹੀਂ ਉਹਨਾਂ ਨੂੰ ਗਰਮੀ ਲੱਗਦੀ ਗੀ। ਮੈਂ ਕਿਹਾ ਚੱਲ ਮੈਂ ਵੀ ਰੋਟੀ ਖਾ ਕੇ ਫ੍ਰੀ ਹੋ ਜਾਵਾਂ, ਫਿਰ ਇਹਨਾਂ ਨੂੰ ਨਵਾਵਾਂਗੇ। ਤੇ ਉੱਧਰੋਂ ਬੱਦਲਵਾਈ ਜਿਹੀ ਵੀ ਸਮਝ ਨਹੀਂ ਆਉਂਦੀ ਕੋਈ ਵੀ ਮੀਂਹ ਵਾਲਾ ਮੌਸਮ ਹੈ ਕਿ ਹਨੇਰੀ ਵਾਲਾ ਮੌਸਮ ਹੈ। ਲਓ ਜੀ, ਰੋਟੀ ਆਪਣੀ ਠਰਦੀ ਹੈ, ਫਿਰ ਕਰਦੇ ਹਾਂ ਵਲੌਗ ਨੂੰ ਕੰਟੀਨਿਊ।
ਹਾਂਜੀ, ਟਾਈਮ ਹੋ ਗਿਆ ਗਾ 3 ਦਾ ਤੇ ਆਪਾਂ 11:30 ਵਜੇ ਖਾ ਕੇ ਰੋਟੀਆਂ ਦਹੀਂ ਲੱਸੀ ਦੇ ਨਾਲ ਤੇ ਸੌਂ ਗਏ ਸੀਗੇ ਤੇ 12 ਵਜੇ ਦੀ ਸੁੱਤੀ ਮੈਂ ਉੱਠੀ ਹੈਗੀ 2 ਵਜੇ, ਉਹ ਵੀ ਸਮਰੀਤ ਬਾਹਲਾ ਖੰਘਣ ਜਿਹੇ ਲੱਗ ਗਈ ਤੇ ਉਹਨਾਂ ਨੂੰ ਉਠਾਇਆ ਤੇ ਹੁਣ ਆਪਾਂ ਚਾਹ ਬਣਾਉਣੇ ਸਾਰਿਆਂ ਵਾਸਤੇ।
ਮੰਮਾ ਜੀ, ਭੁੱਖ ਲੱਗੀ ਆ।
ਭੁੱਖ ਲੱਗੀ ਆ, ਖਿਚੜੀ ਬਣਾਉਣੀ ਤੁਹਾਡੇ ਵਾਸਤੇ। ਇਹਨਾਂ ਵਾਸਤੇ ਮੰਮੀ ਨੇ ਖਿਚੜੀ ਬਣਾਤੀ ਸੀਗੀ ਵੀ ਹੋਰ ਤਾਂ ਹੁਣ ਕੋਈ ਚੀਜ਼ ਬਣਾ ਨਹੀਂ ਸਕਦੀ ਹੈਗੀ ਗੀ, ਕਿਉਂਕਿ ਇਹ ਮੁੜ ਕੇ ਰਾਤ ਨੂੰ ਆਹ ਖੰਘ ਖੁੰਘ ਜੀ ਬਾਹਲੀ ਹੋਈ ਪਈ ਨਾ।
ਆ ਕੀ ਆ ਮੰਮਾ?
ਇਹ ਗਾਂ ਦੀਆਂ ਗੋਲੀਆਂ ਨੂੰ ਗੋਲੀਆਂ ਦੇਣੀਆਂ ਇਹਨਾਂ ਨੂੰ। ਮੈਂ ਚਾਹ ਧਰਤੀ ਇੱਕ ਪਾਸੇ, ਉਹਨਾਂ ਨੂੰ ਉੱਪਰ ਲੇਟੀ ਧਰਤੀ। ਤੇ ਅੱਜ ਐਂ ਲੱਗਦਾ ਵੀ ਹੁਣ ਮੀਂਹ ਆਊਗਾ, ਜਿਵੇਂ ਨਾ ਖੱਖਾ ਜਿਹਾ ਹੋਇਆ ਗਾ। ਅੱਜ ਲੇਟੀ ਧਰ ਕੇ, ਅੱਜ ਘਰੇ ਆ ਤੇ ਘਰ ਦੀਆਂ ਜਾਈਆਂ ਹੁੰਦੀਆਂ। ਸਾਊਂਡ ਨਾ ਵਿੱਚੋਂ ਕਰਿਆ ਕਰੋ। ਮੇਰੇ ਨਾਲ ਪਤਾ ਨਹੀਂ ਤੜਕੇ ਮੈਂ ਕਿਹੜੀ ਕੀ ਭਾਰ ਭੂਰ ਚੱਕ ਲਿਆ ਤੇ ਧੌਣ ਚ ਪਤਾ ਨਹੀਂ ਕੀ ਹੋ ਗਿਆ, ਬਲ ਪਿਆ ਪਿਆ। ਪਾਣੀ ਵੱਧ ਪੈ ਗਿਆ ਲੇਟੀ ਚ ਮੈਥੋਂ। ਚੱਲ ਪਰੇ ਹੋ। ਪਾਸੇ ਪਾਸੇ ਹੋ ਜਾ। ਮੂਹਰੋਂ ਹੀ ਘੇਰ ਲੈਂਦੀਆਂ ਗਾ। ਤੂੰ ਖਾਧੀ ਨਹੀਂ ਖਿਚੜੀ?
ਨਹੀਂ, ਮਾੜੀ ਮੋਟੀ ਜਿਹੀ ਖਾਧੀ ਸੀ।
ਲੈ ਖੜ ਜਾ ਤੇ ਬਸ ਬੂਹਾ ਟਾਲ ਦਈਏ ਆਪਾਂ।
ਮੰਮਾ ਜੀ, ਭੁੱਖ ਲੱਗੀ ਆ।
ਕੋਲੇ ਆ।
ਮੁੜ ਕੇ ਖੜੀਆਂ ਹੋ ਜਾਣਾ। ਆ ਜਾ ਤੂੰ।
ਮੰਮਾ ਜੀ।
ਆਪਣੇ ਕਣਕ ਵਗੈਰਾ ਦਾ ਜਿਹੜਾ ਕੰਮ ਹੈ ਸਾਰਾ ਨਿਬੇੜਿਆ ਏ, ਯਾਨੀ ਕਿ ਅੱਜ ਆਪਣੇ ਕਣਕ ਦਾ ਸਾਰਾ ਕਣਕ ਦਾ ਤੂੜੀ ਦਾ ਕੰਮ ਹੋ ਗਿਆ ਕੰਪਲੀਟ। ਲਓ ਜੀ, ਚਾਹ ਪਾਣੀ ਲਿਆ ਬਣਾ, ਸਾਰਿਆਂ ਨੂੰ ਦਿੱਤਾ ਫੜਾ। ਮੌਸਮ ਦੇਖੋ, ਹੋਰ ਹੀ ਹੋ ਗਿਆ ਬੱਦਲਵਾਈ ਵਾਲਾ। ਫੋਨਾਂ ਤੇ ਲੱਗੇ ਹੋਏ। ਇੱਧਰ ਆਪਦੀ ਫਸਲ ਸਾਰੀ ਸਾਂਭ ਕੇ ਰੈਸਟ ਫਰਮਾ ਰਹੇ ਆ। ਚੱਲ ਨੀ ਭੈਣੇ, ਚਾਹ ਪੀ। ਹੁਣ ਤਾਂ ਚਲ ਐਵੇਂ ਹੁੰਦਾ ਗਾ ਹਨਾ ਵੀ ਫਸਲਾਂ ਖੜੀਆਂ ਹੈਗੀਆਂ, ਤਾਂ ਕਰਕੇ ਬੱਦਲਵਾਈ ਜੇ ਤੋਂ ਐਂ ਡਰ ਜਿਹਾ ਲੱਗਦਾ ਹੁੰਦਾ। ਜਦੋਂ ਹੁਣ ਇਹ ਤੋਂ ਬਾਅਦ ਪੂਰੀ ਗਰਮੀ ਵੱਧ ਗਈ, ਫਿਰ ਤਾਂ ਆਹ ਛਾਂ ਜਿਹੀ ਦੇਖਣ ਨੂੰ ਆਪਾਂ ਤਰਸਿਆ ਕਰਾਂਗੇ ਵੀ ਹਾਏ ਛਾਂ ਜਿਹੀ ਹੋ ਗਈ, ਸ਼ਾਇਦ ਮੀਂਹ ਆ ਜੇ ਅੱਜ। ਉਦੋਂ ਇਵੇਂ ਕਿਹਾ ਕਰਾਂਗੇ। ਹੁਣ ਕੇਰਾਂ ਵੀ ਡਰ ਲੱਗਦਾ, ਕਿਉਂਕਿ ਹੁਣ ਸਾਰਿਆਂ ਦੀਆਂ ਹਜੇ ਤੱਕ ਅੱਧ ਪਚੱਧ ਹੀ ਹਜੇ ਕਣਕਾਂ ਨਿਕਲੀਆਂ ਗਈਆਂ, ਹਜੇ ਤਾਂ ਕੰਮ ਪਿਆ ਗਿਆ। ਹੋ ਸਕਦਾ 10 ਦਿਨਾਂ ਦਾ, ਹਫ਼ਤੇ ਦਾ ਕੰਮ ਤਾਂ ਹੋਵੇ। ਮੈਂ ਵੀ ਖਿਚੜੀ ਖਾ ਲਾਂ। ਚਾਹ ਪੀ ਕੇ ਨਾ ਹੁਣ ਆਪਦੇ ਵਾਲ ਖੋਲ੍ਹ ਲਓ, ਠੀਕ ਹੈ, ਬਹਾ ਲਓ।
ਮੰਮਾ ਜੀ। ਤੂੰ ਚਾਹ ਤਾਂ ਸਵਾਦ ਬਣਾਉਣੀ ਆ।
ਉੱਚੀ ਬੋਲ, ਹਾਂ।
ਚਾਹ ਤਾਂ ਤੂੰ ਸਵਾਦ ਬਣਾਉਣੀ ਆ ਦੁੱਧ ਦੁੱਧ ਪਾ ਕੇ। ਪਰ ਨਾ ਮਾੜਾ ਮਿੱਠਾ ਘੱਟ ਪਾਇਆ ਕਰ, ਪਿਆਰ ਬਣਦਾ ਇਹਦੇ ਨਾਲ।
ਆਹ ਸ਼ਾਬਾਸ਼ੀ ਦਿੱਤੀ ਹੈ, ਹੈਂ? ਆਹ ਸ਼ਾਬਾਸ਼ੀ ਦਿੱਤੀ ਮੈਨੂੰ। ਚੰਗਾ ਫਿਰ ਦਾਦੀ ਵਾਲੀ ਚਾਹ ਪੀ ਲਿਆ ਕਰ ਫਿੱਕੀ ਜਿਹੀ। ਤੈਨੂੰ ਇੰਨਾ ਬੋਲਣਾ ਕਿੱਥੋਂ ਆਉਂਦਾ?
ਉਹ ਸਵਾਦ ਬਣਾਉਂਦੀ ਆ।
ਕੌਣ?
ਤੂੰ ਸਵਾਦ, ਦੋਨੇ ਹੀ ਸਵਾਦ ਬਣਾਉਣੀ ਆ, ਪਰ ਤੂੰ ਨਾ ਮਿੱਠਾ ਮੁੱਠਾ ਘੱਟ ਪਾਇਆ ਕਰ।
ਮਿੱਠਾ ਘੱਟ ਪਾਇਆ ਕਰ। ਚੰਗਾ ਭਾਈ, ਸਾਨੂੰ ਤਾਂ ਮਿੱਠਾ ਪਸੰਦ।
ਤੇ ਦਾਦੀ ਬਣਾਉਂਦੀ ਤਾਂ ਹੈ ਸਵਾਦ, ਪਰ ਉਹ ਮਿੱਠਾ ਨਾ ਘੱਟ ਪਾਉਂਦੀ ਆ, ਤੇ ਫਿਰ ਉਹਦੇ ਨਾਲ ਨਹੀਂ ਤਿਆਰ ਬਣਦਾ।
ਅੱਛਾ, ਤੇਰੇ ਤਾਂ ਬਾਹਲਾ ਪਿਆ ਵਾ, ਤੇਰੇ ਜ਼ਿਆਦੇ ਤੇ ਆ ਬੰਦਾ। ਚਾਹ ਪੀ ਲੈ ਫਿਰ, ਸਿਰ ਬਹਾ ਪੁੱਤ।
ਬੰਦਾ ਆਪਣਾ ਕੀ ਨਾਂ ਹੈਗਾ, ਕੀ ਨਾਂ ਉਹਦਾ, ਕੁਲਦੀਪ ਆ ਕਿ ਕਿਹੜਾ ਉੱਥੋਂ ਵਾਲਾ?
ਆ ਗਈ ਹਨੇਰੀ।
ਸਿਕੰਦਰ।
ਇਹ ਨਹੀਂ ਆਉਣਾ ਸੀਗਾ ਜਿਹੜੀ ਉਹ ਕਰੀ ਜਾਂਦੀ ਸੀਗੀ ਇੰਨੀ ਜ਼ਿਆਦਾ।
ਸੀ ਇਹ ਸਭ ਤੋਂ ਪਹਿਲਾਂ, ਇਹ ਵਾਹਵਾ ਟਾਈਮ ਦਾ ਇਸ
ਤਾਂਹੀਓ ਇੰਨਾ ਜ਼ਿਆਦਾ ਜਿਹੜਾ ਮੌਸਮ ਖਰਾਬ ਸੀਗਾ। ਲਓ ਜੀ, ਬਹੁਤ ਦਿਨਾਂ ਬਾਅਦ ਜਿਹੜਾ ਅੱਜ ਮੈਨੂੰ
ਪਾਓ ਨਾ ਰਮਨ ਪੱਠੇ।
ਬਹੁਤ ਦਿਨਾਂ ਬਾਅਦ ਮੈਨੂੰ ਅੱਜ ਆਫਰ ਮਿਲੇ ਨੇ ਰੈਸਟ ਕਰਨ ਦੀ।
ਐਂ ਤਾਂ ਹੈ ਨਹੀਂਗਾ ਵੀ ਚੱਲ ਕੋਈ ਨਹੀਂ, ਇੰਨੇ ਦਿਨ ਹੋ ਗਏ ਕਣਕ ਵੱਢੀ ਜਾਂਦੇ, ਥੱਕੇ ਸੀ। ਹਾਂ। ਵੀ ਚੱਲ ਅੱਜ ਅਸੀਂ ਪੱਠੇ ਅੱਜ ਵੀ ਪਾ ਦਈਏ।
ਤੇ ਮੈਂ ਤਾਂ ਆ ਗਈ ਸੀ ਬਾਹਰ।
ਮੈਂ ਨਹੀਂ ਥੱਕੀ ਹੁੰਦੀ ਸੀਗੀ।
ਹੈ?
ਮੈਨੂੰ ਤਾਂ ਭੈਣ ਵਿਚਾਰੀ ਇੱਕ ਕਹਿ ਦਿੰਦੀ ਸੀ, ਭੈਣੇ ਤੂੰ ਤਾਂ ਰਾਤ ਨੂੰ ਵੀ ਖਪੀ ਜਾਂਦੀ ਰਹਿੰਦੀ, ਰਾਤ ਨੂੰ ਤਾਂ ਨਾ ਕੰਮ ਕਰਿਆ ਕਰ। ਇੱਕ ਭੈਣ ਨੇ ਸਪੈਸ਼ਲ ਵਿਚਾਰੀ ਕੈਨੇਡਾ, ਉਹ ਭੈਣ ਇੱਧਰੋਂ ਗਏ ਹੋਏ ਆ ਤੇ ਉਹਨੇ ਕਿਹਾ, ਕਹਿੰਦੀ ਭੈਣੇ ਪਲੀਜ਼ ਵੀ ਤੁਸੀਂ ਰਾਤ ਨੂੰ ਪੋਚਾ ਨਾ ਲਾਇਆ ਕਰੋ। ਮੈਂ ਕਿਹਾ ਠੀਕ ਆ ਭੈਣੇ, ਤੇਰੇ ਆਖੇ ਮੰਨ ਲੈਂਦੀ ਆ। ਮਾੜਾ ਹੁੰਦਾ, ਕਹਿੰਦੀ ਪੋਚਾ ਨਹੀਂ ਲਾਉਣਾ ਰਾਤ ਨੂੰ। ਮੈਂ ਕਿਹਾ ਠੀਕ ਆ, ਮਜਬੂਰੀ ਜੀ ਆ ਭੈਣੇ ਹਨਾ। ਹੁਣ ਤਾਂ ਕਿੱਥੇ ਵੀ ਟਾਈਮ ਨਹੀਂ ਹੁੰਦਾ ਹੈਗਾ, ਸੁਬਾਹ ਤੇ ਮੇਰੇ ਕੋਲ ਜਮੀ ਨਹੀਂ ਟਾਈਮ ਹੁੰਦਾ। ਆ ਕੇ ਮੈਨੂੰ ਇਸ ਵੇਲੇ ਐਂ ਹੁੰਦਾ ਵੀ ਮੈਂ ਕੱਪੜੇ ਕੁੱਪੜੇ ਧੋ ਲਾਂ, ਤਾਂ ਕਰਕੇ ਮੈਂ ਰਾਤ ਨੂੰ ਪੋਚਾ ਲਾਉਂਦੀ ਹਾਂ।
ਟਾਈਮ ਕਾ ਮਸਲਾ ਹੈ ਭਈਆ।
ਹੈਂ? ਹਾਂ, ਟਾਈਮ ਦਾ ਮਸਲਾ।
ਕਿੱਥੇ ਦਾਣਾ ਭਿਉਂਤਾ ਹੋਏ?
ਮੈਂ ਤਾਂ ਭਿਉਂਤਾ ਨਹੀਂ ਸੀ, ਮੰਮੀ ਨੇ ਭਿਉਂਤਾ ਹੋਣਾਗਾ। ਭਿਉਂਤਾ ਤਾਂ ਹੋਣਾ ਹੀ ਹੈਗਾ, ਬਾਲਟੀਆਂ ਖੜਕੀ ਜਾਂਦੀਆਂ ਸੀਗੀਆਂ। ਤੇ ਅੱਜ ਠੰਡੀ ਠੰਡੀ ਹਵਾ ਆਉਂਦੀ ਹੈ। ਪਹਿਲਾਂ ਸਾਰੇ ਅੰਦਰ ਹੀ ਬੈਠੇ ਸੀ 5 ਵਜੇ ਦੇ ਤੋਂ ਬਾਅਦ ਆ ਜਿਹੜੇ, ਹੁਣ ਸਾਰੇ ਬਾਹਰ ਨਿਕਲੇ ਹੈਗੇ। ਤੂੰ ਵੀ ਜਾ ਵੜਾ, ਤੂੰ ਵੀ ਦਿਖਾ, ਇਹਨੂੰ ਵੀ ਲੈ ਜਾਓ, ਇਹਦਾ ਵੀ ਦਿਖਾਇਆ ਉਹ ਗਲ। ਸਿੰਮੂ ਦੇ ਗਲ ਵਾਲਾ ਪੈ ਗਿਆ, ਕੀ ਕਹਿੰਦੇ ਹੁੰਦੇ ਆ ਇਹਨੂੰ?
ਚੱਲ ਆ ਜਾ ਫਿਰ, ਇੱਧਰ ਆ ਜਾ, ਪੱਠੇ ਪਾ ਕੇ
ਸਿੰਮੂ। ਕੀ ਕਹਿੰਦੇ ਆ ਇਹ? ਕੀ ਕਹਿੰਦੇ ਸੁਖਜਿੰਦਰ?
ਸੁਖਜਿੰਦਰ ਤਾਂ ਲਹੂ ਪੀਂਦਾ।
ਲਹੂ ਪੀਂਦਾ। ਕੀ ਪ੍ਰੋਬਲਮ ਹੈ ਇਹਨੂੰ?
ਕਹਿੰਦਾ ਸਾਡੀਆਂ ਮੱਝਾਂ ਦੁੱਧ ਘਟ ਗਈਆਂ ਕਿ ਫੀਡ ਚੱਕ ਕੇ ਲਿਆਉਣੀ ਸਿਟੀ ਚੋਂ।
ਤੇ ਪੱਠੇ ਤਾਂ ਪਾਉਂਦਾ ਨਹੀਂ ਹੈਗਾ ਗਾ, ਦੁੱਧ ਹੀ ਘਟਣਾ।
ਪੱਠੇ ਨਹੀਂ ਪਾਉਂਦਾ, ਕੱਟ ਗਿਆ ਫੋਨ ਤਾਂ ਕੱਟ ਗਿਆ।
ਹੁਣ ਪਤਾ ਲੱਗ ਗਿਆ ਵਲੌਗ ਬਣੀ ਜਾਂਦਾ। ਨਾਲੇ ਮੇਰੀ ਡਿਊਟੀ ਹੈ ਨਹੀਂ, ਫਿਰ ਵੀ ਮੈਂ ਇੱਥੇ ਹੀ ਫਿਰਦੀ ਹਾਂ। ਚਲੋ ਜੀ, ਮੈਂ ਚੱਲੀ, ਮੈਂ ਚੱਲੀ ਭਾਂਡੇ ਮਾਂਜਣ।
ਕਹਾਂ ਚੱਲੀ ਬਣ ਕੇ ਹਵਾ।
ਆਹ ਦੇਖੋ ਹਵਾ ਆਈ ਜਾਂਦੀ। ਕਿੰਨੀਆਂ ਨਮੋਲੀਆਂ ਲੱਗ ਗਈਆਂ, ਪਿਛਲੀਆਂ ਤਾਂ ਹਜੇ ਝੜੀਆਂ ਨਹੀਂ ਸੀਗੀਆਂ, ਉਹ ਸੀਗੀਆਂ ਹੋਰ ਲੱਗ ਗਈਆਂ। ਚੱਲ ਭੈਣੇ ਕੰਮ ਕਰ, ਕੀ ਨੇਰ ਹੀ ਉੱਠੀ ਜਾਂਦਾ ਵਾ। Thanks ਕਰੋ।
ਕਾਹਦਾ?
ਹੱਸੀ ਨੇ ਤੁਸੀਂ, ਮੇਰੇ ਕਿਹੜਾ ਕੁਛ ਹੈ ਨਹੀਂ ਘਰ 'ਚ। Thanks ਕਰੋ, ਮੈਂ ਕਿਹਾ ਮੈਂ ਪਸ਼ੂ ਸਾਂਭੇ ਨੇ।
ਅੱਛਾ, ਨਹੀਂ thanks ਭਾਈ, ਕੋਈ ਇੰਨੇ ਦਿਨ ਪਸ਼ੂ ਸਾਂਭ।
ਹੁਣ ਕੀ ਹੋ ਗਿਆ? ਆਏਂ ਕਹਿ ਦੋ ਕਿ ਹੁਣ ਕੀ ਹੋ ਗਿਆ।
ਨਹੀਂ ਕਿ ਹੋਰ ਤਾਂ ਕੀ ਗਿਆ, ਤੇ ਹੁਣ ਗੱਲ ਕਰਦੇ ਆ ਵੀ ਦੁੱਧ ਵਾਲੀ ਬਾਟੀ ਤੂੰ ਵੀ ਮੂੰਹ ਨੂੰ ਲਾਉਣੀ ਹੁੰਦੀ ਆ।
ਨਾ।
ਕੱਲਾ ਮੈਂ ਥੋੜੀ ਲਾਉਣੀ।
ਤੁਸੀਂ ਤਾਂ ਵਿਚਾਰਿਆਂ ਨੇ ਕਦੇ ਪੀਤਾ ਹੀ ਨਹੀਂ।
ਨਹੀਂ ਤੇ ਫਿਰ ਮੈਨੂੰ ਕਾਹਤੋਂ ਕਹਿਣੀ ਵੀ thanks ਕਰੋ?
ਮੈਂ ਤਾਂ ਹੱਸੀ ਜਾਨੀ ਐ।
ਨਾ ਹੱਸਦੀ ਤਾਂ ਕਿਵੇਂ ਐ ਤੂੰ?
ਹੱਸੀ ਜਾਂਦੇ ਆ, thanks ਕਾਹਦਾ, ਆਪਦਾ ਘਰ ਹੈ, ਆਪਦਾ ਬਾਰ ਹੈ, ਆਪਦੇ ਪਸ਼ੂ ਤੇ ਆਪਦੇ ਤੂੜੀ ਹੈ ਤੇ ਆਪਦੀ ਖੁਰਾਕ ਹੈ। ਕੰਮ ਕਾਰ ਤਾਂ ਕਰਨੇ ਆ। ਐਂ ਵੀ ਸਾਰੇ ਇਕੱਠੇ ਹੋ ਜਾਂਦੇ ਸੀ ਕੰਮ ਇਕੱਠੇ। ਅੱਜ ਦੇਖੋ, ਜਿਵੇਂ ਪੋਚੇ ਵੀ ਤੜਕੇ ਲੱਗ ਗਏ, ਕੱਪੜੇ, ਸੱਚ ਮੈਂ ਕੱਪੜੇ ਧੋਣੇ ਆਗੇ, ਕੱਪੜੇ ਹੁਣ ਥੋੜੇ, ਓ ਹੋ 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 ਹੋ। ਕੱਲ ਫਿਰ ਹੁਣ ਕੱਲ ਨੂੰ ਫੇਰ ਮੈਨੂੰ ਸਕੂਲੋਂ ਆ ਕੇ ਧੋਣੇ ਪੈਣਗੇ।
ਕੀ ਕਰਨੇ?
ਮੈਂ ਤਾਂ ਧੋ ਕੇ ਅੰਦਰ ਪਾ ਦੂੰਗੀ। ਤੇ ਹੋਰ ਸਕੂਲ ਜਾਣਾ, ਧੋ ਕੇ ਹੁਣ ਅੰਦਰ ਪਾ ਦੂੰਗੀ। ਹੈਂ, ਛੁੱਟੀ ਕਾਹਦੀਆਂ ਰੋਜ਼ ਰੋਜ਼? ਛੁੱਟੀਆਂ ਤਾਂ ਅਪ੍ਰੈਲ ਮਹੀਨੇ 'ਚ ਬਹੁਤ ਜ਼ਿਆਦੇ ਆ ਗਈਆਂ। ਕੱਲ ਨੂੰ ਜਾਵਾਂਗੇ, ਪਰਸੋਂ ਸੰਡੇ ਆ ਜਾਊਗਾ। ਚਲ ਠੀਕ ਆ, ਓਕੇ।
ਚਾਹੀਦਾ ਆਪ ਹਜੇ ਮੱਕੀ ਵਾਲਾ ਵਾਹਣ ਵਾਹੁਣਾ ਹੈ।
ਬਸ ਹੁਣ ਕਿੱਥੇ?
ਬਾਪੂ ਆਂਹਦਾ, ਮੈਂ ਕਿਹਾ ਆ ਗਈਆਂ ਰੋਟੀਆਂ ਲੈ ਕੇ, ਚਾਚਾ ਤਾਂ ਨਹੀਂ ਆਇਆਗਾ। ਤੇ ਜਾ ਕੇ ਭਾਈ ਮੁਹਾਰ ਫੜ ਲਈ ਤੇ ਸਾਨੂੰ ਤਾਰ ਲਿਆ, ਚੜ੍ਹਾ ਤਾ। ਜਦੋਂ ਆ ਗਈਆਂ, ਆਉਂਦੀਆਂ ਨੂੰ ਆ ਗਈ ਨੇਰੀ, ਉਸੇ ਪੈੜੀ, ਜਿਹੜੀ ਪੈੜੀ ਮੈਂ ਉੱਠ ਗਿਆ ਸੀ ਰਾਤ ਨੂੰ, ਉਸੇ ਪੈੜੀ ਆ ਗਏ।
ਕੱਲਾ ਰੋਟੀ ਫੜਾਇਆ ਉੱਠ ਜਾ ਕੇ?
ਸਾਡੇ ਨਾਲ ਗਿਆ ਸੀ।
ਊਠ ਤੇ।
ਅੱਛਾ, ਤੁਸੀਂ ਊਠ ਤੇ ਚੜ੍ਹ ਕੇ ਗਈਆਂ?
ਊਠ ਇੰਨਾ ਸਿਆਣਾ ਸੀ।
ਅੱਛਾ।
ਪਾਖੜਾ ਪਾਇਆ ਵਾ ਸੀ ਊਠ ਤੇ ਉਹ ਵੱਡਾ, ਉਹਦੇ ਮੌ ਨਾਲ ਬਹਿ ਜਾਂਦੀਆਂ ਸੀ ਕਾਠੀਆਂ ਨੂੰ।
ਅੱਛਾ।
ਤੇ ਲਾਈਆਂ ਰੋਟੀਆਂ ਤੇ ਫੜਾਇਆ ਆਈਆਂ ਉੱਥੇ।
ਕਿੱਡਾ ਵੱਡੇ ਊਠ ਤੇ ਚੜ੍ਹਦੇ।
ਨਿੱਕੀ ਹੁੰਦੀ ਮੈਂ ਵੀ ਚੜ੍ਹੀ ਸੀ ਊਠ ਤੇ।
ਬਾਬਾ ਵਾਜਾਂ ਮਾਰੇ, "ਓ ਜੀਤੋ, ਕੁੜੇ ਜੀਤੋ, ਕਿੱਥੇ ਕੁ ਜਾ ਗਈਆਂ?" ਅਸੀਂ ਆਖਿਆ, "ਛਪੜੀ ਕੋਲੇ ਆ ਗਈਆਂ।" ਫਿਰ ਛਪੜੀ ਕੋਲ ਜਾ ਵੜੇ, ਫਿਰ ਉੱਥੋਂ ਮੁਹਾਰ ਫੜ ਕੇ ਲਿਆ ਕੇ ਸਾਨੂੰ ਘਰੇ ਉਤਾਰਿਆ। ਰਾਤ ਨੂੰ 1 ਵਜੇ ਆਈਆਂ ਰਾਤ ਦੇ ਮੁੜ ਕੇ ਉੱਥੋਂ।
ਵਾਹ।
ਹੋਰ ਰੋਟੀ ਖਾਧੀ ਉੱਥੇ ਆਏ, ਆਏ ਕੋਈ ਡਰ ਨਹੀਂ ਸੀ।
ਇੱਥੇ ਕਿਹੜਾ ਡਰ ਸੀ?
ਨਹੀਂ, ਆਪਣੇ ਜਿਹੇ ਬੰਦੇ ਦਾ ਕੰਨ ਕੁੰਨ ਪੱਟਣ ਵਾਲੇ ਹੁੰਦੇ ਉਹ।
ਅੱਗੇ ਲੋਕ ਨਾ, ਹੁਣ ਦਾ ਤਾਂ ਰਿਵਾਜ ਹੀ ਨਹੀਂ ਸੀ।
ਹਾਂ, ਹੁਣ ਤਾਂ ਹੈ ਹੀ ਨਹੀਂ ਸੀ ਉਹ।
ਹਾਂ, ਹੁਣ ਹੀ ਇਹ ਤਾਂ ਉਹ ਤਾਂ ਹੁਣ ਪਿੜ ਪਾਏ ਹੁੰਦੇ ਛੋਲਿਆਂ ਦੇ ਅੱਡ, ਸਰ੍ਹੋਂ ਦੇ ਅੱਡ, ਤੇ ਪਿੜਾਂ ਤੇ ਜਾ ਕੇ ਬਹਿ ਜਾਣਾ 9-9, 10 ਵਜੇ ਤੱਕ।
ਮੇਰੀ ਤੇ ਪਾਸੀ ਦੀ ਵਾਰੀ।
ਮੈਂ ਆਪ ਬਹਿੰਦੀ ਰਹੀ ਹਾਂ ਪਿੜ ਤੇ, ਮੈਨੂੰ ਭਾਅ
ਤੜਕੇ ਚਾਰੋਂ ਉੱਠੇ ਖੇਤ ਨਾਲ ਛੋਲੇ ਡੋਂਗੀ ਨਾਲ ਬੌਕਰ ਲੈ ਕੇ ਇਹ ਸਜਰੀਆਂ ਲਾਈ ਜਾਂਦੇ, ਉਹ ਖੁੰਡੀਆਂ ਪਾਸੇ ਕਰੀ ਜਾਂਦੇ।
ਰੋਟੀਆਂ ਲੈ ਕੇ ਜਾਂਦੇ।
ਸਾਰਾ ਦਿਨ ਨਾਲ ਰਹਿੰਦੀ ਵਿਚਾਰੀ। ਇੰਨਾ ਘੱਟਾ ਛਾਣਿਆ ਤੇ ਕੋਈ ਅਰਥ ਨਹੀਂ ਆਇਆ।
ਬੁੜੀਆਂ ਬੰਦੇ ਸਾਰੇ ਇਕੱਠੇ ਤੁਰੇ ਫਿਰਦੇ ਸੀ ਅੱਗੇ ਤਾਂ।
ਹਰਜੀਤ ਨੇ ਆਖਣਾ, ਮੈਂ ਤਾਂ ਪਕਾਉਣੀ ਰੋਟੀਆਂ ਤਵੀ ਤੇ, ਤੇ ਤੂੰ ਗੁਰਦੀਪ ਨੂੰ ਆਂਹਦੀ ਪਾਣੀ ਭਰ ਲਾ, ਆਪਾਂ ਨੂੰ ਵੇਲਾ ਹੋ ਜੂ ਖੇਤੋਂ ਆਉਂਦੀਆਂ ਨੂੰ। 2 ਵਜੇ ਖੇਤੋਂ ਆਉਂਦੀਆਂ, ਏਡੇ ਏਡੇ ਬੱਠਲ ਭਰ ਕੇ ਬੇਰਾਂ ਦੇ ਉੱਤੇ ਪੋਣੇ ਦੇ ਕੇ ਬੰਨ੍ਹ ਕੇ ਲਿਆਉਂਦੀਆਂ ਨੇ।
ਹਾਏ।
ਲਾਲ ਲਾਲ ਬੇਰ ਐਡੇ ਐਡੇ।
ਹੁਣ ਤਾਂ ਵੇਲਾ ਆਪਾਂ ਕਿਸੇ ਨਾਲ, ਤੁਸੀਂ ਮੇਰੀ ਗੱਲ ਸੁਣੋ। ਹੁਣ ਤੁਸੀਂ ਐ ਵੀ ਕੋਈ ਦਿਹਾੜੀਏ ਤਾਂ ਪੈਣਾ ਹਨਾ, ਵੀ ਆਪਾਂ ਰੋਟੀ ਫੜਾਉਣ ਨਾਲ ਗੱਲ ਕਰਦੇ ਆ ਹਨਾ, ਅਗਲਾ ਕਹਿੰਦਾ ਲੈ ਬੁੜੀਆਂ ਐ।
ਕੋਈ ਰੋਟੀ ਲੈ ਕੇ ਨਹੀਂ
ਹਾਂ। ਉਹ ਤਾਂ ਇੱਕ ਹੀ ਸੀ ਸਾਰੇ, ਦਿਹਾੜੀਏ ਦੱਪੇ ਹੋਣੇ, ਅਗਲਾ ਕਹਿੰਦਾ ਫਲਾਨਾ ਜਾਂਦਾ, ਲੈ ਫਲਾਨੇ ਨਾਲ ਜਾ ਵੜੋ, ਐਂ ਤੁਰ ਪੈਂਦੇ ਸੀ।
ਚਰਨੇ ਵਾਲੀ ਰਾਤ ਨੂੰ ਚਟਨੀ ਵੇਲੇ ਰਾਤ ਨੂੰ ਕੁੱਜਾ ਲੱਸੀ ਦਾ ਭਰ ਲੈਣਾ, ਦਿਨੇ ਦੁੱਧ ਚ ਮਾਰਦੀ ਤੇ ਆਥਣੇ ਰਿੜਕ ਲੈਂਦੀ। ਤੇ ਸਾਰੀਆਂ ਤੋਂ ਪਹਿਲਾਂ ਜਾ ਕੇ ਰੋਟੀ ਖਵਾ ਕੇ ਚਰਨੇ ਨੂੰ ਤੇ ਬੇਰ ਚੋਣ ਲੱਗਣਾ। ਗਟਰ ਘਰ ਦੀ ਘਰੇ, ਇੱਥੇ ਪਿੰਡ।
ਉਹ ਨਾ ਬੇਰ ਪਤਾ ਨਹੀਂ ਕਿਉਂ ਜਾਂਦੇ ਸੀ।
ਬਾਹਲੇ ਬੇਰ ਸੀ।
ਸੁੱਕੇ ਬੇਰ ਸਵਾਦ।
ਸੁੱਕੇ ਬੇਰ ਸਵਾਦ ਹੁੰਦੇ ਸੀ, ਹਾਂ।
ਉਹ ਬੇਰ।
ਕੁੜਕ ਕੁੜਕ ਕਰਦੇ ਉਹ।
ਸੁੱਕ ਜਾਂਦੇ ਸੀ। ਮੈਂ ਤਾਂ ਜਿੱਦੇ ਦੀ ਆਈ ਐ, 8-9 ਸਾਲ ਹੋ ਗਏ ਤੇ ਕਦੇ ਨਹੀਂ ਰਾਜਸਥਾਨ ਚੋਂ ਬੇਰ ਲੈ ਕੇ ਆਏ ਤੁਸੀਂ।
ਮੰਜਿਆਂ ਤੇ ਸੁਕਾਉਂਦੀਆਂ। ਹੁਣ ਕੋਈ ਜਾਂਦਾ ਹੁੰਦਾ ਮੌਕੇ ਹੈ ਹੀ ਨਹੀਂ, ਬੇਰੀਆਂ ਹੈ ਨਹੀਂ ਹੁਣ।
ਹੁਣ ਹੀ ਨਹੀਂ ਮੈਨੂੰ ਲੱਗਦਾ। ਹੁਣ ਤਾਂ ਰਾਜਸਥਾਨ ਵੀ ਉਹ ਨਹੀਂ ਨਾ ਰਿਹਾ।
ਰਾਜਸਥਾਨੀ ਨਾਲ
ਬੇਰੀਆਂ ਤੇ ਜੰਡ ਹੈ ਹੀ ਨਹੀਂ ਹੁਣ।
ਸਾਰੇ ਵਾਹਣ ਸਵਾਰ ਕੇ ਸਾਰੇ
ਜੰਡਾਂ ਦੀਆਂ ਡਾਹਣੀਆਂ ਉਹ ਤੋੜ ਕੇ ਲਿਆਉਂਦੇ, ਡੰਡੀਆਂ, ਫਲੀਆਂ, ਉਹਨਾਂ ਦਾ ਰਾਇਤਾ ਪਾਉਂਦੇ, ਜੰਡਾਂ ਦੀਆਂ ਫਲੀਆਂ ਦਾ।
ਹਾਂ, ਨਾਲੇ ਅਲੱਗ।
ਕਿੱਡਾ ਸਵਾਦ ਬਣਦਾ ਸੀ।
ਕੌਣ ਖਾਊ ਜੰਡਾਂ ਦੀਆਂ?
ਹਾਂ।
ਤੇ ਨਾਲੇ ਜੰਡਾਂ ਦੇ ਖੋਖੇ ਜਿਹੜੇ ਹੁੰਦੇ ਸੀ, ਕਿੱਡੇ ਸਵਾਦ ਹੁੰਦੇ ਸੀਗੇ।
ਖੋਖੇ ਉਹ ਖਾਂਦੀਆਂ। ਹਾਂ।
ਸਾਡੇ ਜਮਾਂ ਖੇਤ ਦੇ ਨਾਲ ਸੀ ਐਂ ਕਰਕੇ ਇਹਨਾਂ ਦੇ ਟੈਂਕਲਾਂ ਦੇ ਬਾਹਰ।
ਹੁਣ ਤਾਂ ਹੈ ਹੀ ਨਹੀਂ, ਬਸ ਆਹ ਕੱਲੀਆਂ ਨਿੰਮਾਂ ਤੇ ਆ ਰਹਿ ਗਏ।
ਪੀਲਾਂ, ਲਾਲ ਲਾਲ ਪੀਲਾਂ ਹੋਣੀਆਂ। ਤਾਂ ਮੈਂ ਤਾਂ ਕਿਹਾ, ਮੈਂ ਤਾਂ ਗੁੱਡੀ ਗਈਆਂ ਸੀ ਰੋਟੀ ਲੈ ਕੇ ਊਠ ਤੇ, ਤੇ ਮੈਂ ਤਾਂ ਛੋਟੀ ਜਿਹੀ ਸੀ, ਤੇ ਕਿ ਆਪਾਂ ਪੀਲਾਂ ਸੀ, ਪੀਲਾਂ ਤੋੜਨ ਲੱਗ ਗਏ ਊਠ ਤੇ, ਤੇ ਊਠ ਗਾਂਹ ਟੱਪ ਗਿਆ, ਊਠ ਡੇਗ ਗਿਆ, ਊਠ ਡਾਹਣੇ ਨਾਲ।
ਬੇਬੇ ਗਈ ਸੀ ਵੱਡੀ ਉਦੋਂ ਮੇਰੇ ਤੇ ਜੋਗਿੰਦਰ ਕੌਰ ਦੇ ਫੁੱਲ ਮਾਤਾ ਨਿਕਲੀ ਸੀ ਤੇ ਦੋ ਡੋਰੇ ਐਡੇ ਐਡੇ ਆ ਹੁੰਦੇ ਕਣਕ ਦੇ ਨਾੜਾਂ ਦੇ ਬਣਾਏ ਵੇ, ਉਹਨਾਂ ਨਾਲ ਬਣਾ ਲੈਂਦੀਆਂ ਗੁੰਦ ਗੁੰਦ ਕੇ, ਜਿਵੇਂ ਡੱਬੀਆਂ ਹੁੰਦੀਆਂ ਐ ਬਣਾ ਦਿੰਦੀਆਂ। ਤੇ ਤਾਂ ਤੇ ਜਾ ਕੇ ਐਡਾ ਅਖਬਾਰ ਬਣਾ ਦਿੰਦੀਆਂ ਤੇ ਭਰ ਕੇ ਲਗਾਈ ਸੀ ਦੋ।
ਕਿਵੇਂ ਮਿੱਟ ਉੱਡੀ ਜਾਂਦਾ ਇਹਦੇ ਤਾਂ, ਹਜੇ ਦਿਖਦਾ ਨਹੀਂ
ਇਹ ਚੀਜ਼ਾਂ ਖਾਂਦੀਆਂ ਦੁਨੀਆ, ਤਾਂ ਹੀ ਤਾਕਤ ਵਾਲੀਆਂ ਸੀਗੀਆਂ। ਹੁਣ ਉਹੀ ਗੱਲ।
ਹੁਣ ਰੇਹਾਂ ਸਪਰੇਹਾਂ ਦੀਆਂ।
ਰੇਹਾਂ ਸਪਰੇਹਾਂ ਦੀਆਂ ਸਬਜ਼ੀਆਂ।
ਅੱਗੇ ਰੇਹਾਂ ਕੋਈ ਜਾਣਦਾ ਹੀ ਨਹੀਂ ਸੀ।
ਤੂੜੀ ਕਿੱਧਰ ਨੂੰ ਹੋਣ ਲੱਗ ਗਈ ਅੱਜ।
ਹੋਰ ਪਰੇ ਨੂੰ ਜਾ ਵੜਨ ਦੀ, ਸਾਰੀ ਇੱਧਰ ਨੂੰ ਆਈ ਜਾਂਦੀ ਹੈਗੀ।
ਸਾਰੀ ਇੱਥੇ।
ਕੀ ਰੱਬ ਨੇ ਹਾਲ ਕਰਤਾ।
ਵਿਹੜਾ।
ਸਾਰਾ ਸੱਚੀ ਨਾ ਤਾਂ ਬੰਦ ਹੀ ਹੁੰਦੀ ਆ ਹਵਾ ਜੀ ਤੇ ਵੀ ਪਰੇ ਇੱਥੇ ਸੁੰਬਰਦਾ।
ਉਹਦੇ ਨੇਰੀ ਆ ਜੂ।
ਸਹੀ ਗੱਲ ਆ।
ਲਓ ਵੀ। ਹੋਰ ਟਰੈਕਟਰ ਕਰਤਾ ਆਪਾਂ ਗਰੀਸ। ਸਵੇਰ ਨੂੰ, ਸਵੇਰੇ ਆਪਾਂ ਮੱਕੀ ਵਾਲਾ ਵਾਹਣ ਕਰਨਾ ਤਿਆਰ, ਮੱਕੀ ਵਾਲਾ ਵਾਹਣ।
ਓਕੇ।
ਠੀਕ ਹੈ ਨਾ? ਹਾਂਜੀ। ਸ਼ਨੀ ਐਤਵਾਰ ਚ ਵਾਹ ਕੇ ਸੋਮਵਾਰ ਨੂੰ ਡਿਊਟੀ ਜਾਣਾ।
ਗੱਟੇ ਚੱਕ
ਤੇ ਸ਼ਨੀ ਐਤਵਾਰ ਨੂੰ ਕੇਰਾਂ ਵਾਹ ਕੇ ਰੱਖ ਦਿਆਂਗੇ, ਦੋ ਤਿੰਨ ਧੁੱਪਾਂ ਲੱਗ ਗਈਆਂ ਜਿੱਦੇ।
ਬੱਦਲਬਾਈ ਹੋਈ ਜਾਂਦੀ ਆ।
ਮਾਰ ਕੇ ਸੁਹਾਗਾ ਤੇ ਕੰਪਿਊਟਰ ਲਵਾ ਕੇ।
ਅੱਛਾ।
ਫੇਰ ਇੱਕ ਦਿਨ ਸ਼ਾਮ ਨੂੰ ਵਾਹ ਕੇ ਵਾਹਣ।
ਓਕੇ।
ਤੇ ਬੀਜ ਦਿਆਂਗੇ।
ਓਕੇ। ਹੋਰ ਕੁਛ?
ਬਸ, ਐਡੀ ਮੇਰੀ ਬਾਤ ਤੋਂ ਕੋਈ।
ਸਾਡੀ ਪਲੈਨਿੰਗ ਹੋਰ ਸੀ।
ਕੀ ਪਲੈਨਿੰਗ?
ਕੱਲ੍ਹ ਨੂੰ ਜਾਣ ਦੀ।
ਤੇ ਜਾ ਵੜੋ, ਕੱਲ੍ਹ ਨੂੰ ਜਾਇਓ।
ਬੱਦਲਬਾਈ ਹੋਈ ਜਾਂਦੀ ਹੈ।
ਮੋਟੇ ਨੂੰ ਕਹਿ ਦਿਓ।
ਗੇਟ 'ਚ ਕੌਣ ਆਪਣੇ?
ਹਰਪ੍ਰੀਤ।
ਆ ਵੀ ਫੋਟੋ ਚੱਕ।
ਲੈ ਝਾੜੂ ਕੱਢਾਂ।
ਹਨਾ ਹੱਥ ਤੇ।
ਹੈਂ?
ਪੈਸੇ ਦੇਣਾ ਹੈ। ਪੈਸੇ ਨਹੀਂ ਹੈ।
ਲਓ ਜੀ, ਅੱਜ ਬਣਦੇ ਟਿੰਡੇ ਤੇ ਸਾਨੂੰ ਨਹੀਂ ਪਸੰਦ ਹੈਗੇ ਟਿੰਡੇ। ਤੇ
ਮੰਮਾ, ਮੈਨੂੰ ਵੀ ਨਹੀਂ ਪਸੰਦ, ਮੈਨੂੰ ਵੀ ਨਹੀਂ ਪਸੰਦ ਮੰਮਾ ਟਿੰਡੇ।
ਵਾਸਤੇ ਆਪਾਂ ਆਪਦੇ ਲਈ ਕੱਢ ਲਿਆ ਪਿਆਜ਼ ਤੇ ਇਹਨੂੰ ਬਹੁਤ ਇੱਕ ਟਮਾਟਰ ਪਾ ਲੂੰਗੀ ਤੇ ਨੂਣ ਮਿਰਚ ਆ ਜਿਹੜਾ ਇਹਦੇ ਚ ਪਾ
ਮੈਂ ਤਾਂ ਜਾਣ ਕੇ ਨੀ ਟਮਾਟਰ ਪਾਇਆ, ਪਹਿਲਾਂ ਮੈਂ ਪਾਉਂਦੀ ਸੀ।
ਦਾਦੀ, ਆਪਾਂ ਟਿੰਡੇ
ਆ ਗਿਆ, ਕੱਢ ਲਓ।
ਲੈ ਫਿਰ ਛੱਡ ਦੇ ਇਹਦੇ ਵਿੱਚ। ਮੈਂ ਤਾਂ ਜਾਣ ਕੇ ਤੇਲ ਪਾਇਆ, ਹੁਣ ਕਿਤੇ ਤੜਕੇ ਨਾ ਜਾਣ ਮੁੜ ਕੇ।
ਹਾਂਜੀ, ਇਹਨਾਂ ਨੇ ਹੁਣ ਕਰਨੀ ਹੈ ਪੜ੍ਹਾਈ, ਕਿਉਂਕਿ ਇਹਨਾਂ ਨੇ ਦੁਪਹਿਰੇ ਕਰਨੀ ਨਹੀਂ ਪੜ੍ਹਾਈ। ਕਰ ਲਈ ਸੀ ਮੈਂ ਚਾਰ। ਇਹਨੇ ਕਰ ਲਈ ਸੀ, ਪਰ ਇਹਨੇ ਨਹੀਂ ਕਰਨੀ।
खुशियों का अरमान कभी ना। ਆ ਜਾਓ। ਸਾਰੇ ਘਰ ਦੇ ਵਿੱਚ ਕੰਮਾਂ ਦਾ ਜ਼ੋਰ, ਸਾਰੇ ਕੋਈ ਨਾ।
ਉਧਰ ਡੈਡੀ ਲੱਗੇ ਪਏ ਹੈਗੇ।
ਟਰੈਕਟਰ ਦੀ ਸਾਫ਼ ਸਫਾਈ ਕਰਨੀ।
ਇੱਧਰ ਆ ਪੜ੍ਹਾਈ ਕਰਨਾ, ਕਿਉਂਕਿ ਇਹਨਾਂ ਨੇ ਦੁਪਹਿਰੇ ਪੜ੍ਹਾਈ ਕਰਨੀ ਨਹੀਂ।
ਉਹ ਤੂੰ ਮੰਨ ਲਾ ਪਕਾਉਣੀ ਰੱਖਣੀ ਆ ਕਿ ਵੇਚਣੀ ਆ?
ਰੈਸਟ, ਰੈਸਟ ਬੀਬੀ, ਰੈਸਟ ਕਰ ਲਾ ਤੂੰ ਤਾਂ।
ਰੈਸਟ ਤੇ।
ਨਹੀਂ, ਮੌਕਾ ਤਾਂ ਇਹ ਸੀ ਵੀ ਜੇ ਮੰਨ ਲਾ ਕੋਈ ਵੇਚਣੀ ਆ ਤਾਂ ਫਿਰ ਤਾਂ ਭਲਾਂ ਦੀ ਆਪਣੇ ਕੋਲੇ ਬੰਦਾ ਸੀਗਾ, ਉਹਨੇ ਯਾਰ ਮੈਂ ਲੈ ਲੂੰਗਾ।
ਅੱਜ ਲਾਈਟ ਨਾ ਸੱਚੀ ਹਜੇ ਤੱਕ ਨਹੀਂ ਆਈ।
ਹਾਂ।
ਲਾਈਟ ਤਾਂ ਪਾ
ਕਹਿੰਦੇ ਤਾਂ ਸੀ 5 ਵਜੇ ਆਊਗੀ।
7 ਵੱਜਣ ਵਾਲੇ ਹੋ ਗਏ। ਆਪਣੇ ਵਰਗੇ ਆਖ ਦਿੰਦੇ ਆ ਬਿੱਲ ਆ ਗਿਆ, ਬਿੱਲ ਵੇਲੇ ਆਪਾਂ ਚੀਕਾਂ ਮਾਰਦੇ ਆ। ਲਾਈਟ ਤੋਂ ਬਿਨਾਂ ਤਾਂ ਅੰਨ੍ਹੇ ਹੋਏ ਹੋਏ। ਅੱਜ ਫੇਰ ਮੇਰੇ ਕੱਪੜੇ ਰਹਿ ਗਏ ਧੋਣ ਵਾਲੇ।
कभी ना भूलें हम,
ਨਹੀਂ ਆਈ ਹੈਗੀ ਵੀ ਹਜੇ ਤੱਕ।
इतना बने महान, गगन को छू लें हम। तुम्हीं से
ਨਿੱਪਲ ਵੀ ਪਿਆਤੀ ਸੀ ਬੱਚੀ ਨੂੰ।
से अनजान, तुम्हें
ਪਹਿਲਾਂ ਤੜਕੇ ਦੇ ਡਰ ਡਰ ਕੇ ਪਾਣੀ ਵਰਤੀ ਜਾਂਦੇ ਸੀਗੇ ਵੀ ਪਾਣੀ ਹੈ ਨਹੀਂ।
करते हैं हम शुरू आज का ਕੰਮ ਪ੍ਰਭੂ।
ਦਾਣਾ ਭਿਉਣਾ ਹੈ?
ਹਾਂ, ਨਹੀਂ, ਹਾਂ, ਭਿਉਣਾ।
ਭਿਉਂ ਦਿੰਦੀ ਆ। ਇੱਕ ਵਾਰੀ ਫੇਰ ਵਿਹੜਾ ਸੁੰਬਰ ਤੜਕੇ ਦੀ ਦੋ ਵਾਰੀ, ਤਿੰਨ ਵਾਰੀ।
गुरुओं का सत्कार कभी ना भूलें हम।
ਰਾਜਵਿੰਦਰ ਭੈਣ ਦਾ ਫੋਨ ਆਇਆ ਸੀ, ਕਹਿੰਦੀ ਇਹਨਾਂ ਨੂੰ ਫੋਨ, ਸੌਰੀ, ਮੈਸੇਜ ਆਇਆ ਸੀ। ਮੈਂ ਕਿਹਾ ਇਹਨਾਂ ਨੂੰ ਖਵਾਇਆ ਨਾ ਕਰੋ ਭੂਤਾਂ ਨੂੰ।
ਮੈਂਗੋ।
ਤਾਂ ਮੈਂ ਹੀ ਕਿਹਾ, ਭੈਣ ਨੇ ਨਹੀਂ ਕਿਹਾ। ਕੌਣ ਆ?
ਭੈਣ ਨੇ ਕੀ ਕਿਹਾ ਸੀ ਫਿਰ ਤੁਹਾਡੀ ਨੇ?
ਲੱਗੇ ਨਹਾ ਲਿਓ ਹੁਣ ਨਾ।
ਉਹਨਾਂ ਨੇ ਕੀ ਕਿਹਾ ਸੀ?
ਹਾਂਜੀ।
ਉਹਨਾਂ ਨੇ ਕੀ ਕਿਹਾ ਸੀ ਫਿਰ?
ਉਹਨਾਂ ਨੇ ਇਹ ਕਿਹਾ ਸੀ ਕਿ ਇਹਨਾਂ ਨੂੰ ਮੈਂਗੋ ਨਾ ਖਵਾਇਆ ਕਰੋ, ਹਜੇ ਸਹੀ ਨਹੀਂ ਆਉਂਦੇ ਹੈਗੇ ਗੇ, ਜਦੋਂ ਬਿਮਾਰ ਹੋਗੇ। ਪਰ ਇਹਨਾਂ ਦੋਨਾਂ ਭੈਣਾਂ ਦੇ ਹੁਣ ਕੀ ਪਿਆ ਬੀਬੀ ਇਹਨਾਂ ਦੇ ਗਲ ਜੇ ਚ? ਗਲ ਚ ਕੰਡਾ ਪਿਆ, ਪਤਾ ਨਹੀਂ ਕੀ ਪਿਆ। ਉਹ ਚੁਕਾ ਕੇ ਲਿਆਂਦਾ ਗਾ ਹੁਣ ਇਹਨਾਂ ਦੇ।
ਭੈਣੇ। ਮੰਮੀ ਕਿੱਧਰ ਗਏ? ਕਿੰਨੀ ਸੋਹਣੀ ਲੱਗਦੀ ਹੈ ਵੀ ਕਲਰ ਆਉਂਦਾ ਗ੍ਰੀਨ ਐਂਡ ਰੈੱਡ। ਕੜਾਹੀ ਨੂੰ ਕਰਿਓ ਇਗਨੋਰ, ਕੜਾਹੀ ਨੂੰ ਅਸੀਂ ਬਦਲਾਂਗੇ। ਉਹ ਐਂ ਹੁੰਦਾ ਥੱਲੇ ਵਧੀਆ ਪਈ ਹੈ ਇਹ, ਪਰ ਨਿਖਰਦੀ ਨਹੀਂ ਭੈਣੇ। ਕੀ ਕਰੀਏ ਅਸੀਂ, ਕੀ ਕਰੀਏ?
ਅੱਜ ਸਾਡੀ ਕਲਾਸ।
ਅੰਗੀਠੀ ਵਧੀਆ ਤਾਂ ਪਈ ਹੈ ਕਿ ਟੁੱਟੀ ਪਈ ਇੱਧਰੋਂ? ਅੰਗੀਠੀ ਵੀ ਨਵੀਂ ਲੈਣੀ ਹੈ। ਫੇਰ ਉਹ ਤੁਹਾਡੇ ਪਸੰਦ ਨਹੀਂ ਆਉਣੀ ਜਿਹੜੀ ਲੈਤੀ। ਹਾਂ ਬਈ, ਸੁੱਖ ਬਥੇਰਾ ਸਾਨੂੰ ਇਹਦਾ, ਬਹੁਤ ਵਾਰੀ ਕਹਿੰਦੇ ਨੇ ਵਧੀਆ ਲੱਗਦੀ ਹੈ। ਹਾਂ।
ਆਖੂੰ ਭਾਈ ਹੁਣ ਪੁੱਛ ਕੇ ਦੱਸ ਦੇ ਜਦੋਂ ਬਣਾ ਦੇ। ਨਹੀਂ ਅਸੀਂ ਫਿਰ ਲੈਣੀ।
ਪਾਥੀ ਪਾਉਂਦੇ ਇਹਦੇ ਨਾਲ, ਥੋੜੇ ਨਾਲ ਫੁੱਟਦਾ ਨਹੀਂ।
ਨਾ, ਨਿੱਕੀਆਂ ਨਿੱਕੀਆਂ ਕਰਨੀਆਂ ਨਾ। ਆ ਚੱਕੀ ਦੋ ਤਾਂ ਮੈਂ।
ਅੱਗੇ ਮੈਂ ਮਾਸੀ ਨੂੰ ਕਿਹਾ ਸੀ, ਮੈਂ ਕਿਹਾ ਨਿੱਕੀਆਂ ਨਿੱਕੀਆਂ ਪਤੂਲੀਆਂ ਪੱਥ ਲਿਆ ਕਰ, ਮੈਂ ਕਿਹਾ ਚਾਰ ਦਿਨਾਂ ਚ ਉੱਠ ਖੜਨ ਉਹ। ਮੈਂ ਕਿਹਾ, ਕਹਿੰਦੀ ਮੈਂ ਕਿਹੜਾ ਚੁੱਲ੍ਹੇ 'ਚ ਬਾਲਣੀਆਂ। ਮੈਂ ਕਦੇ ਬਾਲਣੀਆਂ ਪੈ ਹੀ ਜਾਂਦੀਆਂ ਸਬਜ਼ੀ ਸਿਆਲ 'ਚ ਵੀ ਤਾਂ। ਹੁਣ ਕਿਹੜਾ ਮੰਮੀ ਸਬਜ਼ੀ ਟਿਕਦੀ, ਹੁਣ ਆਪਾਂ ਵੀ ਤਾਂ ਧਰਦੇ ਆ। ਸੁੱਕੀ ਸਬਜ਼ੀ ਹੋਈ ਵਧੀਆ ਗੋਹੇ ਲਾ ਕੇ। ਹਾਂਜੀ, ਕਿਵੇਂ? ਯੈਸ।
ਸਾਲ ਮੈਂ 2015।
ਦਿਨ ਛਿਪ ਗਿਆ ਪਰ ਲਾਈਟ ਨਹੀਂ ਆਈ। ਹੋਰ ਕੀ ਹੈਗਾ? ਮੈਂ ਕਿਹਾ ਜਦੋਂ ਬਿੱਲ ਆਉਂਦਾ ਉਦੋਂ ਆਪਾਂ ਚੀਕਾਂ ਮਾਰਦੇ ਆ। ਲਾਈਟ ਬਿਨਾਂ ਸਰਦਾ ਨਹੀਂ।
ਇਹ ਕਦੋਂ ਹੋਇਆ? ਮੰਮਾ ਜੀ, ਮੀਂਹ ਆ ਗਿਆ ਹੁਣ।
ਹੋਰ ਨੀ ਭੈਣੇ, ਇੱਕ ਤਾਂ ਰੱਬ ਨੇ ਤੇ ਇੱਕ ਲਾਈਟ ਨੇ 2 ਦਿਨ ਹੋ ਗਏ ਤੰਗ ਕਰ ਮਾਰਿਆ। ਹੁਣ ਕਣਕ ਉਹ ਕਰਦੇ ਆ, ਉਧਰੋਂ ਮੰਡੀ 'ਚ ਪਈ ਹੈ ਕਣਕ। ਮੈਨੂੰ ਕਮਲ ਉੱਠਿਆ ਰਹਿੰਦਾ ਕੱਪੜਿਆਂ ਦਾ। ਸਹੀ ਗੱਲ ਆ ਨਾ, ਇਦੋਂ ਮੁੜ ਕੇ ਨਹੀਂ ਪਾਉਂਦੀ ਮੈਂ ਸ਼ਾਮ ਨੂੰ। ਮੈਂ ਕਿਹਾ ਅੱਜ ਰੋਟੀ ਪਾਣੀ ਦਾ
ਮੰਮਾ, ਤੁਹਾਡਾ ਫੋਨ ਭਿੱਜੀ ਜਾਂਦਾ। ਬੰਦ ਕਰ ਦੋ ਮੰਮਾ ਫੋਨ।
ਲਓ ਜੀ, ਟਾਈਮ ਹੋ ਗਿਆ 9 ਦਾ। ਆਪਾਂ ਉੱਧਰਲੇ ਆਪਦੇ ਕੰਮ ਕਾਰ ਆ ਜਿਹੜੇ ਨਿਬੇੜ ਆਏ। ਇੱਕ ਪਾਸੇ ਰੱਖ ਲਿਆ ਆਪਾਂ ਦੁੱਧ ਗਰਮ ਪੀਣਾ ਤੇ ਇੱਧਰ ਆਪਾਂ ਬਣਾਉਣੇ ਆ ਸਬਜ਼ੀ ਸੁਬਾਹ ਵਾਸਤੇ ਸਕੂਲ ਲਿਜਾਣ ਦੇ ਲਈ। ਸੁੱਕੇ ਗੰਢੇ ਸਭ ਦੀ ਮਨਪਸੰਦ।
ਦੁੱਧ 'ਚ ਥੋੜ੍ਹੀ ਜਿਹੀ ਕੌਫੀ ਪਾ ਲਈ ਦੀ ਆ, ਇਹਦੇ ਨਾਲ ਜਵਾਕ ਪੀ ਲੈਂਦੇ ਆ। ਪਹਿਲਾਂ ਤਾਂ ਇੱਕਦਮ ਰੱਬ ਨੇ ਦਿੱਤਾ ਸੀ ਡਰਾ, ਕਣੀਆਂ ਆਈਆਂ ਮੋਟੀਆਂ ਮੋਟੀਆਂ ਸਿੱਟਣ ਲੱਗ ਗਿਆ, ਤਾਂ ਕਰਕੇ ਫਿਰ ਜਲਦੀ ਜਲਦੀ ਕਣਕ ਢੱਕਤੀ। ਹੁਣ ਤੇ ਇੱਕ ਵਾਰੀ ਰੁਕ ਜੀ ਗਿਆ। ਤੇ ਉੱਧਰ ਉਹਨਾਂ ਦਾ ਹਜੇ ਟਰੈਕਟਰ ਦਾ ਕੰਮ ਦੇਖ ਲਓ, ਕਿਹੜੇ ਵੇਲਿਆਂ ਦਾ ਛੇੜਿਆ ਹੋਇਆ, ਹਜੇ ਚੱਲੀ ਜਾਂਦਾ ਹੈ। ਇੱਕ ਮਿੰਟ। ਕੱਪ ਕੱਪ ਮਾੜੇ ਜਿਹੇ ਨਾਲ ਥੱਲੇ ਲੱਗ ਜਾਂਦੀ ਆ। ਲੂਣ ਮਿਰਚ ਤਾਂ ਨਹੀਂ ਪਾਇਆ? ਰੜਕੀ ਜਾਂਦੀ ਆ। ਸੁੱਕ ਕੇ ਮਾੜੀ ਜਿਹੀ ਬਣ ਜੂਗੀ। ਹੈਂ? ਕਾਹਦੇ ਚ? ਪਤਾ ਨਹੀਂ, ਮੈਂ ਤਾਂ ਦੇਖਿਆ ਨਹੀਂ। ਹਾਂਜੀ, ਟਾਈਮ ਹੋ ਗਿਆ 9, 9:15 ਦਾ ਤੇ ਆਪਾਂ ਕੰਮ ਕਾਰ ਨਿਬੇੜ ਲਏ ਆਪਦੇ ਟਾਈਮ ਨਾਲ ਅੱਜ ਤਾਂ। ਤੇ ਪਰ ਹਨਾ, ਜਦੋਂ ਮੈਂ ਰਸੋਈ ਦੇ ਵਿੱਚ ਸਬਜ਼ੀ ਬਣਾਈ ਜਾਂਦੀ ਸੀ, ਇਹ ਤੋਂ ਪਹਿਲਾਂ ਵਾਲੀ ਕਲਿੱਪ ਲੈਤੇ ਹਨਾ, ਤੇ ਉਦੋਂ ਕਿਸੇ ਦੀ ਕਾਲ ਆਈ, ਫਿਰ ਭੱਜ ਕੇ ਜਾ ਕੇ ਅਸੀਂ ਕੋਠੇ ਤੇ ਦੇਖਿਆ ਨਾ, ਕਿਸੇ ਦੇ ਖੇਤਾਂ ਨੂੰ ਅੱਗ ਲੱਗੀ ਪਈ ਸੀ। ਉਹ ਕਣਕ ਸੀਗੀ ਕਿ ਜਾਣੀ ਕਿ ਤੂੜੀ ਬਣਾਉਣ ਵਾਲੀ ਸੀ?
ਐਂ ਤਾਂ ਹੁਣ ਕੀ ਪਤਾ।
ਐਂ ਨਹੀਂ ਪਤਾ, ਜਾਣੀ ਕਿ ਕਾਫੀ ਦੂਰ ਸੀਗਾ, ਆਪਣੇ ਉੱਧਰ ਰਹਿ ਜਾਂਦਾ ਗਾ।
ਐਂ ਲੱਗਦਾ ਸੀ ਵੀ ਜਿਵੇਂ ਜਮੇ ਨੇੜੇ ਆ।
ਹਾਂ, ਤੇ ਐਂ ਲੱਗਦਾ ਸੀ ਨੇੜੇ ਆ, ਜਦੋਂ ਕਾਲ ਵਗੈਰਾ
ਇੰਨੀ ਤੇਜ਼ ਹੋਊਗੀ, ਦੇਖ ਲੈ ਜਿਹੜੀ ਇੰਨੀ ਨੇੜੇ ਦੀ।
ਕਾਲ ਵਗੈਰਾ ਕੀਤੀ ਹਨਾ, ਉਦੋਂ ਪਤਾ ਲੱਗਿਆ। ਇਹ ਆਕਲੀਏ ਤੋਂ ਪਰੇ ਆ ਹਨਾ, ਮਾਤਾ ਬੇਨਤੀ ਸਕੂਲ।
ਜੈਤੋ ਵਾਲੀ ਸੜਕ ਤੇ ਆ।
ਜੈਤੋ ਵਾਲੀ ਸੜਕ ਤੇ ਆ, ਤੇ ਦੇਖ ਲਓ ਕਿੱਥੇ ਜਾ ਕੇ ਵੀ ਲਪਟਾਂ ਦੇ ਕਿੰਨੀ ਤੇਜ਼ ਨਾਲ ਹਨਾ।
ਇੱਥੇ ਵੇਖ ਲੈ ਕਿੰਨਾ।
ਕਿੰਨਾ ਐਂ ਦੇਖ ਕੇ ਐਂ ਮਨ ਜਿਹਾ ਕੰਬਣ ਲੱਗ ਗਿਆ ਵੀ ਹਾਏ, ਮਸਾਂ ਤਾਂ ਆਪਾਂ ਦਿਨ ਲੈ ਕੇ ਆਉਣੇ ਆ ਹਨਾ। ਤੇ ਆਹ ਜਦੋਂ ਟਾਈਮ ਆ ਜਾਂਦਾ, ਉਦੋਂ ਪਤਾ ਹੀ ਨਹੀਂ ਲੱਗਦਾ। ਜਦੋਂ ਆਹ ਟਾਈਮ ਆ ਗਿਆ, ਵਿਚਾਰੇ ਕਿੰਨਾ ਆਪਾਂ ਨੂੰ ਵੇਟ ਹੁੰਦੀ ਹੈ ਤੇ ਵੀ ਆਪਾਂ ਫਸਲ ਵਗੈਰਾ ਜਦੋਂ ਵੱਢਣੀ ਹੁੰਦੀ ਹੈ, ਸੌ ਆਪਾਂ ਨੂੰ ਉਮੀਦਾਂ ਲਾਈਆਂ ਹੁੰਦੀਆਂ ਵੀ ਆਹ ਫਸਲ ਵੇਚ ਕੇ ਆਪਾਂ ਐਂ ਕਰਾਂਗੇ, ਜੋ ਕਰਾਂਗੇ ਹਨਾ। ਪਰ ਪਰਮਾਤਮਾ ਜਿੱਥੇ ਰੱਖੇ, ਪਰ ਜਿਹਦੀ ਵੀ ਫਸਲ ਸੀ ਵਿਚਾਰੇ ਦੀ, ਬਹੁਤ ਜ਼ਿਆਦਾ ਮਾੜਾ ਹੋਇਆ ਹਨਾ। ਦਿਨੇ ਤੇ ਜਿਵੇਂ ਲਾਈਟ ਜਾਂਦੀ ਹੈ ਹਨਾ, ਵੀ ਕੋਈ ਉਹ ਨਾ ਹੋ ਜੇ, ਤੇ ਹੁਣ ਇਹ ਰਾਤ ਤੇ ਸੀਗੀ, ਉਹੀ ਗੱਲ ਵੀ ਪਤਾ ਨਹੀਂ ਲੱਗਦਾ ਹੁੰਦਾ ਵੀ ਕਦੋਂ ਕਿਹੜਾ ਭਾਣਾ ਜਿਹੜਾ ਵਰਤ ਜਾਣਾ, ਪਰ ਬਹੁਤ ਮਾੜਾ ਹੋਇਆ। ਹਾਂਜੀ।
ਤੁਸੀਂ ਪੁੜੀ ਤੱਕ ਲਈ ਨਹੀਂ, ਮੈਂ ਆਈ ਵੀ।
ਚਲ ਕੋਈ ਨਹੀਂ, ਦੂਜੀ ਮੈਡੀਸਨ ਦੇਤੀ ਨਾ ਤੈਨੂੰ?
ਉਹਨੂੰ ਦੇ ਦੇ ਪੁੜੀ।
ਦੇ ਤੇ ਉਹਨੂੰ ਵੀ ਦਵਾਈ ਦੇਤੀ ਮੈਂ। ਲਓ ਜੀ, ਇਸ ਦੇ ਨਾਲ ਹੀ ਹੁਣ ਆਪਾਂ ਕਰਦੇ ਹਾਂ ਆਪਣੇ ਵਲੌਗ the and. ਮਿਲਾਂਗੇ ਆਪਾਂ ਨੈਕਸਟ ਵਲੌਗ ਦੇ ਨਾਲ। ਜੇਕਰ ਤੁਹਾਨੂੰ ਸਾਡੇ ਵਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਵਲੌਗ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਸਾਡੇ ਜਿਹੜੇ ਸੋਹਣੇ ਸੋਹਣੇ ਵਲੌਗ ਐ ਇੰਜੋਏ ਕਰ ਸਕੋ।